ਝਾੜੂ ਲਾਉਣ ਵੇਲੇ ਕਰ ਲਓ ਇਹ ਤਿੰਨ ਕੰਮ, ਬਣ ਜਾਓਗੇ ਕਰੋੜਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਐਨ ਕੇ ਵੌਇਸ ਤੇ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਝਾੜੂ ਬਾਰੇ, ਝਾੜੂ ਨਾਲ ਜੁੜੀਆਂ ਕੁਝ ਖਾਸ ਗੱਲਾਂ ਬਾਰੇ। ਤੁਹਾਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ, ਕਿਉਂਕਿ ਇਸ ਵੀਡੀਓ ਦੀ ਕੱਲੀ-ਕੱਲੀ ਗੱਲ ਤੁਹਾਡੇ ਬਹੁਤ ਕੰਮ ਆਉਣ ਵਾਲੀ ਹੈ। ਇਸ ਲਈ ਵੀਡੀਓ ਨੂੰ ਧਿਆਨ ਨਾਲ ਆਖਰ ਤੱਕ ਜ਼ਰੂਰ ਸੁਣਿਓ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੋਸਤੋ, ਤੁਸੀਂ ਆਪਣੇ ਵੱਡ ਵਡੇਰਿਆਂ ਤੋਂ ਇਹ ਗੱਲ ਸੁਣੀ ਹੋਵੇਗੀ ਕਿ ਰਾਤ ਦੇ ਸਮੇਂ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ। ਇਸ ਦੇ ਪਿੱਛੇ ਕੀ ਕਾਰਨ ਹੈ, ਆਪਣੇ ਵਿੱਚੋਂ ਬਹੁਤ ਸਾਰੇ ਇਹ ਨਹੀਂ ਜਾਣਦੇ। ਬਸ ਇਹ ਕਹਿੰਦੇ ਹਨ ਕਿ ਜਿਸ ਘਰ ਵਿੱਚ ਰਾਤ ਨੂੰ ਝਾੜੂ ਲਗਾਈ ਜਾਂਦੀ ਹੈ, ਉਸ ਘਰ ਵਿੱਚ ਬਰਕਤ ਨਹੀਂ ਰਹਿੰਦੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਸਾਡੇ ਘਰਾਂ ਵਿੱਚ ਕੀਤੀਆਂ ਜਾਂਦੀਆਂ ਹਨ। ਅੱਜ ਆਪਾਂ ਗੱਲ ਕਰਾਂਗੇ ਕਿ ਝਾੜੂ ਕਿਸ ਸਮੇਂ ਲਗਾਉਣਾ ਚਾਹੀਦਾ ਹੈ ਤੇ ਇਸ ਦੇ ਕੀ ਫਾਇਦੇ ਹੋਣਗੇ ਤੇ ਘਰ ਵਿੱਚ ਬਰਕਤ ਕਿਵੇਂ ਆਉਂਦੀ ਹੈ। ਦੋਸਤੋ, ਅਸੀਂ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਕਰਦੇ ਹਾਂ ਜਿਸ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਤੇ ਕਈ ਕੰਮ ਇਹੋ ਜਿਹੇ ਹੁੰਦੇ ਹਨ ਜੋ ਆਪਣੇ ਘਰ ਵਿੱਚ ਪਰੇਸ਼ਾਨੀਆਂ ਲੈ ਕੇ ਆਉਂਦੇ ਹਨ ਤੇ ਸਾਡੇ ਘਰ ਵਿੱਚ ਗਰੀਬੀ ਆ ਜਾਂਦੀ ਹੈ। ਮਨੁੱਖ ਦਿਨ ਰਾਤ ਇੱਕ ਕਰਕੇ ਪੈਸਾ ਕਮਾਉਂਦਾ ਹੈ, ਪਰ ਫਿਰ ਵੀ ਪੈਸਾ ਬਚਦਾ ਨਹੀਂ। ਸਮਝ ਨਹੀਂ ਆਉਂਦੀ ਕਿ ਪੈਸਾ ਕਿੱਥੇ ਚਲਾ ਗਿਆ। ਪਰਮਾਤਮਾ ਦੀ ਰਹਿਮਤ ਵੀ ਆਪਣੇ ਤੋਂ ਦੂਰ ਹੁੰਦੀ ਨਜ਼ਰ ਆਉਂਦੀ ਹੈ। ਘਰ ਦੀਆਂ ਔਰਤਾਂ ਉਸ ਸਮੇਂ ਇਸ ਤਰ੍ਹਾਂ ਦੇ ਕੰਮ ਕਰ ਰਹੀਆਂ ਹੁੰਦੀਆਂ ਹਨ ਤੇ ਜਦੋਂ ਤੱਕ ਉਹ ਇਸ ਤਰ੍ਹਾਂ ਦੇ ਕੰਮ ਕਰਨੇ ਛੱਡ ਨਹੀਂ ਦਿੰਦੀਆਂ, ਉਦੋਂ ਤੱਕ ਘਰ ਵਿੱਚ ਬਰਕਤ ਨਹੀਂ ਆਉਂਦੀ। ਜਿਵੇਂ ਕਿ ਜੇਕਰ ਘਰ ਵਿੱਚ ਖਾਣਾ ਬਿਨਾਂ ਸਿਰ ਢਕੇ ਬਣਾਇਆ ਜਾਂਦਾ ਹੈ ਤਾਂ ਘਰ ਵਿੱਚ ਬਰਕਤ ਨਹੀਂ ਆਉਂਦੀ। ਇਸ ਲਈ ਚਾਹੀਦਾ ਹੈ ਕਿ ਜਦੋਂ ਵੀ ਘਰ ਵਿੱਚ ਖਾਣਾ ਬਣਾਇਆ ਜਾਵੇ ਤਾਂ ਆਪਣਾ ਸਿਰ ਜ਼ਰੂਰ ਢੱਕੋ। ਇਸ ਦੇ ਨਾਲ ਬੱਚਿਆਂ ਨੂੰ ਵੀ ਇਸ ਤਰ੍ਹਾਂ ਕਰਨ ਲਈ ਕਿਹਾ ਜਾਣਾ ਚਾਹੀਦਾ ਹੈ। ਮਨੁੱਖ ਨੂੰ ਚਾਹੀਦਾ ਹੈ ਕਿ ਉਹ ਹਮੇਸ਼ਾ ਵਾਹਿਗੁਰੂ ਦਾ ਨਾਮ ਜਪੇ ਤੇ ਨਾਮ ਜਪ ਕੇ ਹੀ ਖਾਣਾ ਬਣਾਵੇ ਤੇ ਖਾਣਾ ਖਾਵੇ। ਇਸ ਦੇ ਨਾਲ ਜਦੋਂ ਵੀ ਕੋਈ ਵੀ ਕੰਮ ਕਰੋ ਤਾਂ ਵਾਹਿਗੁਰੂ ਦਾ ਨਾਮ ਜ਼ਰੂਰ ਜਪੋ। ਇਸ ਨਾਲ ਘਰ ਵਿੱਚ ਬਰਕਤ ਆਉਂਦੀ ਹੈ ਤੇ ਗਰੀਬੀ ਦੂਰ ਹੁੰਦੀ ਹੈ। ਅੰਮ੍ਰਿਤ ਵੇਲੇ ਸੁੱਤੇ ਰਹਿਣਾ, ਇਹ ਵੀ ਘਰ ਵਿੱਚ ਬਰਕਤ ਨਾ ਰਹਿਣ ਦਾ ਸਭ ਤੋਂ ਵੱਡਾ ਕਾਰਨ ਹੈ। ਟੁੱਟੀਆਂ ਹੋਈਆਂ ਚੀਜ਼ਾਂ ਨੂੰ ਘਰ ਵਿੱਚ ਇਕੱਠਾ ਕਰਕੇ ਰੱਖਣਾ, ਟੁੱਟੇ ਕੰਘੇ ਨੂੰ ਸਿਰ ਵਾਹੁਣਾ, ਇਹ ਸਭ ਕੰਮ ਕਰਨ ਨਾਲ ਘਰ ਵਿੱਚ ਬਰਕਤ ਨਹੀਂ ਆਉਂਦੀ। ਆਪਾਂ ਜਿਸ ਚੀਜ਼ ਬਾਰੇ ਸੋਚਦੇ ਰਹਿੰਦੇ ਹਾਂ, ਉਹੀ ਚੀਜ਼ ਸਾਡੇ ਨਾਲ ਵਾਪਰਨ ਲੱਗਦੀ ਹੈ। ਸੰਤ ਫਕੀਰ ਵੀ ਕਹਿੰਦੇ ਹਨ ਕਿ ਜੇਕਰ ਤੁਹਾਡੇ ਨਾਲ ਮਾੜਾ ਹੋ ਰਿਹਾ ਹੈ ਤਾਂ ਉਹ ਵੀ ਤੁਹਾਡੇ ਕਰਮਾਂ ਕਰਕੇ ਹੀ ਹੈ। ਤੁਹਾਡੇ ਮਾੜੇ ਕਰਮ ਹੀ ਘਰ ਦੀ ਬਰਕਤ ਖਾ ਜਾਂਦੇ ਹਨ ਤੇ ਫਿਰ ਇਸ ਤਰ੍ਹਾਂ ਦੇ ਕਰਮਾਂ ਨਾਲ ਮਨੁੱਖ ਦਾ ਵਾਹ ਪੈ ਜਾਂਦਾ ਹੈ।
ਦੋਸਤੋ, ਆਪਾਂ ਸਾਰੇ ਹੀ ਝਾੜੂ ਨੂੰ ਬਹੁਤ ਹੀ ਮਾਮੂਲੀ ਜਿਹੀ ਚੀਜ਼ ਸਮਝਦੇ ਹਾਂ। ਇਹ ਘਰ ਵਿੱਚ ਪਈ ਰਹਿੰਦੀ ਹੈ, ਪਰ ਇਸ ਨਾਲ ਕੀਤੀਆਂ ਗਈਆਂ ਗਲਤੀਆਂ ਤੁਹਾਨੂੰ ਕਈ ਤਰ੍ਹਾਂ ਦੇ ਘਾਟੇ ਪਵਾ ਦਿੰਦੀਆਂ ਹਨ। ਝਾੜੂ ਨਾਲ ਜੁੜੀਆਂ ਕੁਝ ਗੱਲਾਂ ਹਮੇਸ਼ਾ ਯਾਦ ਰੱਖੋ, ਨਹੀਂ ਤਾਂ ਇਹ ਤੁਹਾਨੂੰ ਵੀ ਝਾੜ ਕੇ ਰੱਖ ਦਿੰਦੀ। ਫਿਰ ਕਦੇ ਵੀ ਘਰ ਵਿੱਚ ਬਰਕਤ ਨਹੀਂ ਆਵੇਗੀ, ਤੇ ਜੇਕਰ ਆਵੇਗੀ ਤਾਂ ਫਿਰ ਇਸ ਤਰ੍ਹਾਂ ਤੁਰ ਜਾਵੇਗੀ ਕਿ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ। ਝਾੜੂ ਲਗਾਉਂਦੇ ਸਮੇਂ ਸਿਰ ਜ਼ਰੂਰ ਢੱਕੋ ਤੇ ਸਵੇਰੇ ਵੇਲੇ ਹੀ ਝਾੜੂ ਲਗਾਓ। ਕਿਹਾ ਜਾਂਦਾ ਹੈ ਕਿ ਸਿਰ ਢੱਕ ਕੇ ਤੇ ਸਵੇਰੇ ਝਾੜੂ ਨਾ ਲਗਾਉਣਾ ਘਰ 'ਚ ਬਰਕਤ ਨਾ ਆਉਣ ਦਾ ਸਭ ਤੋਂ ਵੱਡਾ ਕਾਰਨ ਹੈ। ਕਿਸੇ ਸੰਤ ਕੋਲ ਇੱਕ ਵਾਰ ਇੱਕ ਬੀਬੀ ਆਈ ਤੇ ਆ ਕੇ ਕਹਿਣ ਲੱਗੀ, ਸੰਤ ਜੀ, ਮੇਰੇ ਦੋ ਪੁੱਤਰ ਤੇ ਘਰ ਵਾਲਾ ਸਾਰੇ ਜਣੇ ਕਮਾਉਂਦੇ ਹਨ, ਸਵੇਰ ਨਾਲ ਕੰਮ ਤੇ ਤੁਰ ਜਾਂਦੇ ਹਨ, ਪਰ ਫਿਰ ਵੀ ਘਰ ਵਿੱਚ ਬਰਕਤ ਨਹੀਂ ਆਉਂਦੀ। ਘਰ ਵਿੱਚ ਪੈਸੇ ਸੰਬੰਧੀ ਪਰੇਸ਼ਾਨੀਆਂ ਨੇ ਡੇਰਾ ਲਾ ਰੱਖਿਆ ਹੈ। ਸਾਡੇ ਸਾਰੇ ਕੰਮ ਬਣਦੇ ਬਣਦੇ ਰੁਕ ਜਾਂਦੇ ਹਨ। ਤੁਸੀਂ ਦੱਸੋ ਅਸੀਂ ਕੀ ਕਰੀਏ ਜਿਸ ਨਾਲ ਸਾਡੇ ਸਾਰੇ ਕੰਮ ਬਣ ਜਾਣ? ਸੰਤ ਜੀ ਨੇ ਕਿਹਾ, ਜਿਸ ਘਰ ਵਿੱਚ ਬਦਦੁਆਵਾਂ ਇਕੱਠੀਆਂ ਹੋ ਜਾਣ ਉਸ ਘਰ ਵਿੱਚ ਕਦੇ ਵੀ ਬਰਕਤ ਨਹੀਂ ਆਉਂਦੀ। ਉਹ ਬੀਬੀ ਥੋੜ੍ਹੀ ਜਿਹੀ ਪਰ ਹੈਰਾਨ ਹੋਈ। ਸੰਤ ਜੀ ਨੇ ਫਿਰ ਦੁਹਰਾਇਆ, ਜਿਸ ਘਰ ਵਿੱਚ ਬਦਦੁਆਵਾਂ ਇਕੱਠੀਆਂ ਹੋ ਜਾਂਦੀਆਂ ਹਨ ਉੱਥੇ ਕਦੇ ਬਰਕਤ ਨਹੀਂ ਆਉਂਦੀ। ਤਾਂ ਬੀਬੀ ਨੇ ਕਿਹਾ ਕਿ ਸਾਡੇ ਘਰ ਲਈ ਕੌਣ ਬਦਦੁਆਵਾਂ ਕਰਦਾ ਹੋਵੇਗਾ? ਤਾਂ ਸੰਤ ਜੀ ਨੇ ਕਿਹਾ, ਬੀਬੀ ਤੂੰ ਇਹ ਦੱਸ, ਤੂੰ ਘਰ ਦੀ ਸਫਾਈ ਕਿਸ ਸਮੇਂ ਕਰਦੀ ਹੈ? ਬੀਬੀ ਨੇ ਕਿਹਾ, ਸਾਫ ਸਫਾਈ ਦਾ ਕੋਈ ਸਮਾਂ ਨਹੀਂ, ਕਦੇ ਸਵੇਰੇ ਤੇ ਕਦੇ ਸ਼ਾਮ ਨੂੰ ਤੇ ਕਦੇ ਰਾਤ ਨੂੰ, ਜਦ ਸਮਾਂ ਲੱਗਦਾ ਹੈ ਉਦੋਂ ਹੀ ਕਰ ਲੈਂਦੀ ਹਾਂ। ਸੰਤ ਜੀ ਨੇ ਕਿਹਾ, ਬੀਬੀ ਜੀ, ਘਰ ਦੀ ਸਫਾਈ ਸਵੇਰੇ ਉੱਠਣ ਤੋਂ ਬਾਅਦ ਕਰਿਆ ਕਰੋ, ਰਾਤ ਨੂੰ ਨਾ ਕਰਿਆ ਕਰੋ, ਕਿਉਂਕਿ ਜਦ ਸੂਰਜ ਡੁੱਬ ਜਾਂਦਾ ਹੈ ਕੁਦਰਤ ਦੇ ਜਿਹੜੇ ਛੋਟੇ-ਛੋਟੇ ਜੀਵ ਹੁੰਦੇ ਹਨ ਉਹ ਸ਼ਾਮ ਦੇ ਸਮੇਂ ਘਰ ਦੇ ਕੋਨਿਆਂ ਵਿੱਚ ਜਾ ਕੇ ਬੈਠ ਕੇ ਆਰਾਮ ਕਰਦੇ ਹਨ, ਘਰ ਦੀਆਂ ਵਿੱਥਾਂ ਵਿੱਚ ਲੁਕਦੇ ਹਨ, ਸਵੇਰ ਦਾ ਇੰਤਜ਼ਾਰ ਕਰਦੇ ਹਨ। ਉਸ ਸਮੇਂ ਉਹ ਪਰਮਾਤਮਾ ਨੂੰ ਯਾਦ ਕਰ ਰਹੇ ਹੁੰਦੇ ਹਨ ਤੇ ਜਦੋਂ ਮਨੁੱਖ ਰਾਤ ਦੇ ਸਮੇਂ ਝਾੜੂ ਲਾਉਂਦਾ ਹੈ ਤਾਂ ਉਹ ਵਿੱਥਾਂ ਵਿੱਚੋਂ ਬੇਘਰ ਹੋ ਜਾਂਦੇ ਨੇ ਤੇ ਰਾਤ ਦੇ ਹਨੇਰੇ ਵਿੱਚ ਉਹਨਾਂ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ ਤੇ ਇੱਧਰ ਉੱਧਰ ਪਰੇਸ਼ਾਨ ਹੋ ਕੇ ਭੱਜਦੇ ਫਿਰਦੇ ਰਹਿੰਦੇ ਹਨ। ਪਰਮਾਤਮਾ ਆਪਣੇ ਜੀਵਾਂ ਨਾਲ ਇੰਨਾ ਪਿਆਰ ਕਰਦਾ ਹੈ ਕਿ ਆਪਣੇ ਜੀਵਾਂ ਨਾਲ ਮਾੜਾ ਵਰਤਾਅ ਬਰਦਾਸ਼ਤ ਨਹੀਂ ਕਰਦਾ ਤੇ ਉਹ ਜੀਵ ਦੇ ਦਿਲੋਂ ਹੂਕ ਨਿਕਲਦੀ ਹੈ ਤੇ ਉਹਨਾਂ ਜੀਵਾਂ ਦੀਆਂ ਬਦਦੁਆਵਾਂ ਘਰ ਵਿੱਚ ਹਰ ਪਾਸੇ ਤੰਗੀ ਲਿਆ ਦਿੰਦੀਆਂ ਹਨ ਤੇ ਘਰ ਦੀ ਖੁਸ਼ਹਾਲੀ ਤੰਗੀ ਵਿੱਚ ਬਦਲ ਜਾਂਦੀ ਹੈ ਤੇ ਘਰ ਵਿੱਚ ਬਰਕਤ ਨਹੀਂ ਰਹਿੰਦੀ।
ਜੇਕਰ ਤੁਸੀਂ ਘਰ ਵਿੱਚ ਬਰਕਤ ਚਾਹੁੰਦੇ ਹੋ ਤਾਂ ਇਹ ਗੱਲ ਆਪਣੇ ਦਿਮਾਗ ਵਿੱਚ ਬਿਠਾ ਲਵੋ। ਜਦ ਝਾੜੂ ਲਗਾਉਂਦੇ ਹਾਂ ਤਾਂ ਘਰ ਦਾ ਸਾਰਾ ਕੂੜਾ ਉਸਦੇ ਨਾਲ ਲੱਗ ਜਾਂਦਾ ਹੈ। ਇਸ ਲਈ ਕਦੇ ਵੀ ਝਾੜੂ ਨੂੰ ਰਸੋਈ ਦੇ ਕੋਲ ਨਹੀਂ ਰੱਖਣਾ ਚਾਹੀਦਾ। ਇਹ ਗੱਲ ਹਮੇਸ਼ਾ ਆਪਣੇ ਪੱਲੇ ਬੰਨ੍ਹ ਕੇ ਰੱਖੋ ਤੇ ਜਿੱਥੇ ਬੈਠ ਕੇ ਤੁਸੀਂ ਖਾਣਾ ਖਾਂਦੇ ਹੋ ਉਸ ਜਗ੍ਹਾ ਦੇ ਨੇੜੇ ਕਦੇ ਵੀ ਝਾੜੂ ਨਾ ਰੱਖੋ। ਘਰ ਵਿੱਚ ਲੜਾਈ ਝਗੜੇ ਵੱਧ ਰਹੇ ਹਨ ਤਾਂ ਝਾੜੂ ਲਗਾਉਂਦੇ ਹੋ ਉਸ ਸਮੇਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਿਆ ਕਰੋ, ਕਿਉਂਕਿ ਇਸ ਨਾਲ ਵਾਹਿਗੁਰੂ ਦੇ ਨਾਮ ਦਾ ਪਸਾਰਾ ਘਰ ਦੇ ਹਰ ਕੋਨੇ ਵਿੱਚ ਹੋਵੇਗਾ ਤੇ ਜਿੱਥੇ ਤੁਸੀਂ ਝਾੜੂ ਲਗਾਉਂਦੇ ਹੋ ਉੱਥੋਂ ਨਕਾਰਾਤਮਕਤਾ ਦੂਰ ਹੋ ਜਾਵੇਗੀ ਤੇ ਘਰ ਦੇ ਮੈਂਬਰਾਂ ਵਿੱਚ ਪਿਆਰ ਦਾ ਵਾਸਾ ਹੋਵੇਗਾ। ਘਰ ਦੀਆਂ ਕੰਧਾਂ ਨੂੰ ਕਦੇ ਵੀ ਝਾੜੂ ਨਾਲ ਸਾਫ਼ ਨਾ ਕਰੋ। ਕਈ ਵਾਰ ਆਪਾਂ ਕੀ ਕਰਦੇ ਹਾਂ, ਘਰ ਦੀਆਂ ਪੜਛੱਤੀਆਂ ਕੰਧਾਂ ਤੇ ਵੀ ਜਿੱਥੇ ਜਾਲੇ ਲੱਗੇ ਹਨ ਝਾੜੂ ਮਾਰ-ਮਾਰ ਕੇ ਸਾਫ਼ ਕਰ ਦਿੰਦੇ ਹਾਂ। ਕਈ ਵਾਰ ਉਹਨਾਂ ਥਾਵਾਂ ਤੇ ਕੰਧਾਂ ਤੇ ਕੋਈ ਸ਼ਬਦ ਜਾਂ ਫਿਰ ਕਿਸੇ ਗੁਰੂ ਪੀਰ ਫਕੀਰ ਦੀ ਫੋਟੋ ਲੱਗੀਆਂ ਹੁੰਦੀਆਂ ਹਨ ਤੇ ਉਹ ਝਾੜੂ ਉਹਨਾਂ ਫੋਟੋਆਂ ਨੂੰ ਵੀ ਲੱਗ ਜਾਂਦਾ ਹੈ ਤੇ ਆਪਾਂ ਪਾਪਾਂ ਦੇ ਭਾਗੀਦਾਰ ਬਣ ਜਾਂਦੇ ਹਾਂ। ਇਸ ਤਰ੍ਹਾਂ ਕੰਧਾਂ ਨੂੰ ਹਮੇਸ਼ਾ ਕੱਪੜੇ ਨਾਲ ਸਾਫ਼ ਕਰੋ। ਘਰ ਦੀ ਰਸੋਈ ਦੀ ਪੜਛਤੀ ਖਾਸ ਕਰਕੇ ਜਦੋਂ ਅਸੀਂ ਸਾਫ਼ ਕਰਦੇ ਹਾਂ ਤਾਂ ਉੱਥੇ ਆਪਾਂ ਭੋਜਨ ਬਣਾਉਂਦੇ ਹਾਂ। ਝਾੜੂ ਘਰ ਦੇ ਕਈ ਹਿੱਸਿਆਂ ਵਿੱਚ ਲੱਗ ਕੇ ਆਇਆ ਹੁੰਦਾ ਹੈ। ਉਸ ਪੜਛਤੀ ਤੇ ਕਦੇ ਵੀ ਝਾੜੂ ਨਾ ਲਗਾਓ। ਇਸ ਲਈ ਅਲੱਗ ਸਾਫ਼ ਕੱਪੜਾ ਰੱਖੋ ਤੇ ਉਸ ਦੇ ਨਾਲ ਹੀ ਉਸ ਨੂੰ ਸਾਫ਼ ਕਰੋ। ਇਹ ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਵੇਗਾ ਤੇ ਘਰ ਵਿੱਚ ਬਰਕਤ ਵੀ ਹੋਵੇਗੀ। ਹਮੇਸ਼ਾ ਅੰਮ੍ਰਿਤ ਵੇਲੇ ਝਾੜੂ ਲਗਾਓ, ਕਿਉਂਕਿ ਮਾਇਆ ਤੇ ਦਲਿਦਰਤਾ ਹਰ ਘਰ ਵਿੱਚ ਸਵੇਰ ਦੇ ਸਮੇਂ ਆ ਕੇ ਹੀ ਵਾਸ ਕਰਦੀਆਂ ਹਨ। ਉਹ ਪੁੱਛਦੀਆਂ ਹਨ ਕਿ ਇਸ ਘਰ ਵਿੱਚ ਕੀ ਹੈ, ਤੇ ਜਿਸ ਘਰ ਵਿੱਚ ਉਸ ਸਮੇਂ ਸਾਰੇ ਜੀਅ ਉੱਠੇ ਹੁੰਦੇ ਹਨ ਤੇ ਸਾਰੇ ਆਪਸ ਵਿੱਚ ਪਿਆਰ ਨਾਲ ਬੈਠ ਕੇ ਕੰਮ ਕਰ ਰਹੇ ਹੁੰਦੇ ਹਨ, ਸਾਰੇ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੁੰਦੇ ਹਨ, ਉੱਥੇ ਮਾਇਆ ਆ ਕੇ ਬੈਠ ਜਾਂਦੀ ਹੈ। ਤੇ ਜਿੱਥੇ ਲੋਕ ਸੁੱਤੇ ਪਏ ਹੁੰਦੇ ਹਨ ਤੇ ਬੂਹੇ ਬੰਦ ਹੁੰਦੇ ਹਨ, ਉੱਥੇ ਦਲਿਦਰਤਾ ਆ ਕੇ ਵਾਸ ਕਰ ਜਾਂਦੀ ਹੈ। ਇਸ ਕਰਕੇ ਜਲਦੀ ਉੱਠੋ, ਪਰਮਾਤਮਾ ਦਾ ਨਾਂ ਲਓ, ਇਸ਼ਨਾਨ ਕਰੋ ਤੇ ਘਰ ਦੇ ਕੰਮ ਜ਼ਰੂਰ ਕਰੋ। ਕੂੜੇ ਦੇ ਢੇਰ ਘਰ ਵਿੱਚ ਨਾ ਲਗਾਓ, ਉਸ ਨੂੰ ਬਾਹਰ ਸੁੱਟੋ। ਘਰ ਵਿੱਚ ਕਿਸੇ ਵੀ ਤਰ੍ਹਾਂ ਦੇ ਕੂੜੇ ਦਾ ਢੇਰ ਨਾ ਲੱਗਿਆ ਹੋਵੇ, ਨਾ ਹੀ ਘਰ ਵਿੱਚ ਜਾਲੇ ਲੱਗੇ ਹੋਣ। ਉਸ ਬੀਬੀ ਨੇ ਜਦੋਂ ਇਹ ਗੱਲਾਂ ਸੁਣੀਆਂ ਤਾਂ ਉਸਨੇ ਆਪਣੇ ਘਰ ਜਾ ਕੇ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਤੇ ਦੇਖਦੇ ਹੀ ਦੇਖਦੇ ਘਰ ਵਿੱਚ ਉੱਦਮ ਆ ਗਿਆ ਤੇ ਘਰ ਵਿੱਚ ਬਰਕਤ ਪੈਣ ਲੱਗੀ।
ਕੁਝ ਦਿਨ ਲੰਘੇ ਤੇ ਇੱਕ ਬੀਬੀ ਹੋਰ ਸੰਤ ਜੀ ਕੋਲ ਆਈ ਤੇ ਕਹਿਣ ਲੱਗੀ, ਸੰਤ ਜੀ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਸਾਡੇ ਘਰ ਬਹੁਤ ਹੀ ਦੁੱਖ ਹਨ ਤੇ ਪਰੇਸ਼ਾਨੀਆਂ ਹਨ। ਤਾਂ ਸੰਤ ਜੀ ਨੇ ਕਿਹਾ, ਠੀਕ ਹੈ ਬੀਬਾ, ਅੱਜ ਅਸੀਂ ਤੈਨੂੰ ਇੱਕ ਕਥਾ ਸੁਣਾਉਂਦੇ ਹਾਂ ਤੇ ਬੜੇ ਧਿਆਨ ਨਾਲ ਸੁਣਿਓ। ਇੱਕ ਨਗਰ ਵਿੱਚ ਇੱਕ ਮਨੁੱਖ ਸੀ। ਉਹ ਮਨੁੱਖ ਹਮੇਸ਼ਾ ਕਾਲੇ ਕੱਪੜੇ ਪਾ ਕੇ ਰੱਖਦਾ ਸੀ। ਉਸਨੇ ਕਦੇ ਵੀ ਹੋਰ ਕਿਸੇ ਰੰਗ ਦੇ ਕੱਪੜੇ ਨਹੀਂ ਸੀ ਪਾਏ। ਉਸਨੇ ਕਿਤੇ ਵੀ ਜਾਣਾ, ਕਾਲੇ ਰੰਗ ਦੇ ਕੱਪੜੇ ਪਾ ਕੇ ਜਾਣਾ। ਇੱਕ ਵਾਰ ਉਹਨਾਂ ਦੇ ਘਰ ਕੋਈ ਸਮਾਗਮ ਸੀ। ਸਾਰੇ ਨਗਰ ਦੇ ਲੋਕ ਉਸਦੇ ਲਈ ਕਾਲੇ ਰੰਗ ਦੇ ਤੋਹਫੇ ਲੈ ਕੇ ਆਏ ਤੇ ਜਦ ਉਸਨੇ ਤੋਹਫਿਆਂ ਨੂੰ ਖੋਲ੍ਹਿਆ ਤਾਂ ਉਹ ਹੈਰਾਨ ਹੋਇਆ ਕਿ ਮੇਰੇ ਲਈ ਕੋਈ ਵੀ ਹੋਰ ਕੋਈ ਰੰਗ ਨਹੀਂ ਲੈ ਕੇ ਆਇਆ, ਸਗੋਂ ਇਹ ਸਾਰੇ ਜਣੇ ਕਾਲਾ ਰੰਗ ਹੀ ਲੈ ਕੇ ਆਏ ਹਨ। ਹੁਣ ਉਹ ਸਾਰੇ ਜਣੇ ਉਸ ਲਈ ਕਾਲਾ ਰੰਗ ਕਿਉਂ ਲੈ ਕੇ ਗਏ ਸੀ? ਕਿਉਂਕਿ ਉਹਨਾਂ ਸਾਰਿਆਂ ਨੇ ਹਮੇਸ਼ਾ ਉਸ ਨੂੰ ਕਾਲੇ ਰੰਗ ਦੇ ਕੱਪੜਿਆਂ ਵਿੱਚ ਹੀ ਦੇਖਿਆ ਸੀ। ਇਸ ਲਈ ਉਹਨਾਂ ਨੂੰ ਲੱਗਿਆ ਕਿ ਉਸ ਨੂੰ ਕਾਲਾ ਰੰਗ ਪਸੰਦ ਹੈ, ਤਾਂ ਹੀ ਉਹ ਸਾਰੇ ਉਸ ਲਈ ਕਾਲੇ ਰੰਗ ਦੀਆਂ ਚੀਜ਼ਾਂ ਲੈ ਕੇ ਆਏ। ਤਾਂ ਉਹ ਬੀਬੀ ਕਹਿੰਦੀ, ਅੱਛਾ ਜੀ, ਤਾਂ ਫਿਰ ਸਾਨੂੰ ਇਸ ਤੋਂ ਕੀ ਸਿੱਖਿਆ ਮਿਲੀ? ਤਾਂ ਸੰਤ ਜੀ ਨੇ ਕਿਹਾ, ਬੀਬੀ ਤੂੰ ਖੁਦ ਹੀ ਕਿਹਾ, ਤੇਰੇ ਕੋਲ ਸਭ ਕੁਝ ਹੈ, ਤੇਰੇ ਘਰ 'ਚ ਔਲਾਦ ਵੀ ਹੈ, ਪੈਸਾ ਵੀ ਹੈ, ਰਿਸ਼ਤੇਦਾਰ ਵੀ ਨੇ, ਤੇਰੇ ਘਰ ਸੁੱਖ ਸਹੂਲਤਾਂ ਵੀ ਨੇ, ਪਰ ਫਿਰ ਵੀ ਤੂੰ ਦੁਖੀ ਹੈ, ਕਿਉਂਕਿ ਹਰ ਸਮੇਂ ਆਪਣੇ ਆਪ ਨੂੰ ਦੁੱਖਾਂ ਨਾਲ ਘੇਰੀ ਰੱਖਦੀ ਹੈ, ਰੋਂਦੀ ਰਹਿੰਦੀ ਹੈ, ਪਰੇਸ਼ਾਨ ਰਹਿੰਦੀ ਹੈ। ਤੇ ਜਦੋਂ ਪਰਮਾਤਮਾ ਦੇ ਫਰਿਸ਼ਤੇ ਤੇਰੇ ਘਰ ਆਉਂਦੇ ਹਨ ਤੇ ਦੇਖਦੇ ਹਨ ਕਿ ਤੂੰ ਹਮੇਸ਼ਾ ਦੁਖੀ ਰਹਿੰਦੀ ਹੈ, ਇਸ ਨੂੰ ਭਾਵੇਂ ਜੋ ਮਰਜ਼ੀ ਦੇ ਦਈਏ, ਇਸ ਨੇ ਦੁਖੀ ਹੀ ਰਹਿਣਾ ਹੈ, ਤਾਂ ਫਿਰ ਉਹ ਤੈਨੂੰ ਦੁੱਖ ਹੀ ਮਿਲਦੇ ਹਨ। ਮਨੁੱਖ ਆਪਣੇ ਮਨ ਨਾਲ ਖੁਸ਼ ਹੁੰਦਾ ਹੈ। ਤੂੰ ਆਪਣੇ ਮਨ ਨਾਲ ਵਾਅਦਾ ਕਰਕੇ ਅੱਜ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਲੈ ਕੇ ਕਿਸੇ ਦਾ ਮਾੜਾ ਨਹੀਂ ਸੋਚਣਾ ਤੇ ਮੈਂ ਖੁਸ਼ ਰਹਿਣਾ ਹੈ, ਤਾਂ ਤੂੰ ਖੁਸ਼ ਰਹੇਂਗੀ। ਜਦੋਂ ਆਪਣੇ ਆਪ ਨੂੰ ਇਹੀ ਮੰਨ ਲਿਆ ਕਿ ਮੈਂ ਵਿਚਾਰੀ ਹਾਂ, ਮੈਂ ਦੁਖੀ ਹਾਂ, ਤਾਂ ਮੇ ਤੇਰਾ ਮਨ ਫਿਰ ਉਵੇਂ ਹੀ ਰਹੇਗਾ। ਜੇ ਤੂੰ ਸੋਚ ਲਿਆ ਕਿ ਪਰਮਾਤਮਾ ਤੇਰੇ ਨਾਲ ਹੈ, ਮੈਂ ਸੁਖੀ ਹਾਂ, ਤਾਂ ਤੂੰ ਸੁਖੀ ਰਹੇਂਗੀ ਤੇ ਤੇਰਾ ਹਰ ਇੱਕ ਕਾਰਜ ਸਿੱਧ ਹੋਵੇਗਾ। ਦੋਸਤੋ, ਇਹੀ ਆਪਣੇ ਨਾਲ ਹੁੰਦਾ ਹੈ। ਆਪਾਂ ਆਪਣੇ ਆਪ ਨੂੰ ਵਿਚਾਰਾ ਤੇ ਦੁਖੀ ਮੰਨ ਲੈਂਦੇ ਹਾਂ। ਇੱਕ ਦਿਨ ਸਵੇਰੇ ਉੱਠ ਕੇ ਕਦੇ ਵੀ ਕਿਸੇ ਬਾਰੇ ਮਾੜਾ ਨਾ ਸੋਚੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਣੇ ਆਪ ਨੂੰ ਕਹੋ ਕਿ ਪਰਮਾਤਮਾ ਤੁਸੀਂ ਮੇਰੇ ਨਾਲ ਹੋ, ਤੁਸੀਂ ਮੇਰੇ ਅੰਗ ਸੰਗ ਹੋ ਤੇ ਮੈਨੂੰ ਹੁਣ ਕਿਸੇ ਗੱਲ ਦੀ ਚਿੰਤਾ ਨਹੀਂ। ਦੇਖਿਓ, ਫਿਰ ਅਸੀਂ ਕਿਸੇ ਦਾ ਮਾੜਾ ਵੀ ਨਹੀਂ ਸੋਚਾਂਗੇ ਤੇ ਫਿਰ ਆਪਣੇ ਆਪ ਸਾਰਾ ਦਿਨ ਚੰਗਾ ਲੱਗੇਗਾ।
ਆਪਣੇ ਆਪ ਨੂੰ ਦੁਖੀ ਤੇ ਵਿਚਾਰੇ ਜਿਹੇ ਨਾ ਬਣਾ ਕੇ ਰੱਖਿਆ ਕਰੋ। ਇਸ ਤਰ੍ਹਾਂ ਕਰਨਾ ਬੰਦ ਕਰ ਦਿਓ ਤੇ ਫਿਰ ਦੇਖਿਓ ਆਪੇ ਤੁਹਾਡੀ ਜ਼ਿੰਦਗੀ ਸੋਹਣੀ ਤੇ ਖੁਸ਼ਹਾਲ ਹੋ ਜਾਵੇਗੀ। ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਬਾਕਸ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।